ਬੋਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕੱਲ ਆਪਾਂ ਕਲਗੀਧਰ ਖੇਡ ਮੇਲਾ ਕਰਵਾਇਆ ਸੀ, ਉਸ ਦੇ ਵਿੱਚ ਜੋ ਆਪਾਂ ਉਨਾਹਠ ਗਿਆਰਾਂ ਟਰੈਕਟਰ ਦਿੱਤੇ ਸੀਗੇ ਬਾਹੂ ਅਕਬਰਪੁਰ ਤੇ ਹਾਕਮ ਵਾਲਾ, ਉਹਦੇ ਵਿੱਚ ਜੋ ਆਪਾਂ ਬੈਸਟ ਰੇਡਰ ਕੱਢਿਆ ਸੀਗਾ ਅੰਬਾ ਸੁਰ ਸਿੰਘ ਵਾਲਾ, ਤੇ ਉਹ ਬਾਅਦ ਦੇ ਵਿੱਚ ਇੱਕ ਟੈਕਨੀਕਲ ਜਦੋਂ ਆਪਣੇ ਦਾ ਇਤਰਾਜ਼ ਆਇਆ, ਉਹ ਟੈਕਨੀਕਲ ਜਦੋਂ ਅਸੀਂ ਦੇਖੀ ਸਾਰੀ ਕਮੇਟੀ ਨੇ, ਤਾਂ ਉਹਦੇ ਵਿੱਚ ਡਿਸਪਿਊਟ ਸੀਗਾ। ਉਹਦਾ ਹੱਲ ਕਰਦੇ ਹੋਏ ਅਸੀਂ ਭੂਰੀ ਅ, ਸੀਸਰ ਵਾਲਾ ਜਿਹੜਾ ਹਰਿਆਣੇ ਵਾਲਾ ਸਾਡਾ ਰੇਡਰ ਆ ਤੇ ਅੰਬੇ ਸੁਰ ਸਿੰਘ ਵਾਲੇ ਦੇ ਵਿਚਕਾਰ ਉਹ ਸਾਂਝਾ ਕਰਤਾ। ਸੋ ਅਸੀਂ ਇਹਨਾਂ ਨੂੰ ਦੋਨਾਂ ਨੂੰ ਉਹ ਅ, ਬਣਦਾ ਹੱਕ ਆ ਜਿਹੜਾ ਪ੍ਰਾਈਜ਼, ਉਹ ਅੱਧਾ ਬਾਈ ਜੀ ਉਹਨਾਂ ਨੂੰ ਦਿੱਤਾ ਪੂਰੀ ਸੁਰ ਸਿੰਘ ਵਾਲੇ ਨੂੰ।
ਬਣਦਾ ਹੱਕ।
ਲਓ ਜੀ, ਪ੍ਰਧਾਨ ਜੀ ਸਾਡੇ ਦੇ ਰਹੇ ਆ। ਹਾਂਜੀ। ਬਹੁਤ ਧੰਨਵਾਦ ਜੀ ਇਹਨਾਂ ਦਾ ਵੀ ਸਾਨੂੰ ਸਹਿਯੋਗ ਦੇਣ ਤੇ। ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਕੋਈ ਨਹੀਂ, ਸੌਰੀ, ਉਹ ਕੋਈ ਵਾਰ ਹੋ ਜਾਂਦਾ ਬੰਦਾ।
ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਨੇ ਵੀਡੀਓ ਦੇ ਵਿੱਚ ਦੇਖ ਹੀ ਲਿਆ ਕਿ ਕਮਾਲਪੁਰਾ ਕਬੱਡੀ ਕਮੇਟੀ ਨੇ ਇਹ ਗੱਲ ਕਲੀਅਰ ਕਰਤੀ ਕਿ ਸਾਥੋਂ ਇਹ ਗਲਤੀ ਹੋ ਗਈ ਤੇ ਟੈਕਨੀਕਲ ਪੁਆਇੰਟ ਦੇ ਕਾਰਨ ਪੂਰੀਆ ਸਿਰਸਾ ਤੇ ਅੰਬੇ ਅੰਬਾ ਸੁਰ ਸਿੰਘ ਦਾ ਦੋਨਾਂ ਦਾ ਇਹ ਜੁਆਇੰਟ ਰਿਹਾ ਟਰੈਕਟਰ, ਤੇ ਨਾਲ ਹੀ ਪੂਰੀਆ ਸਿਰਸਾ ਨੂੰ ਟਰੈਕਟਰ ਦਾ ਜੋ ਬਣਦਾ ਸਨਮਾਨ ਸੀ ਡੇਢ ਲੱਖ ਰੁਪਏ ਦਿੱਤਾ ਤੇ ਅੰਬੇ ਨੇ ਉਹ ਟਰੈਕਟਰ ਰੱਖ ਲਿਆ। ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਅੱਗੇ ਤੋਂ ਕੋਈ ਹੋਰ ਕਮੇਟੀ ਵਾਲੇ ਇਦਾਂ ਦਾ ਗਲਤ ਫੈਸਲਾ ਨਾ ਲੈਣ ਤੇ ਬਾਅਦ ਚੋਂ ਮਾਫੀਆਂ ਮੰਗਦੇ ਫਿਰੀ ਜਾਂਦੇ ਨੇ। ਤੇ ਨਾਲ ਹੀ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹ ਵੀਡੀਓ ਸਾਰਿਆਂ ਤੱਕ ਪਹੁੰਚ ਸਕੇ ਤੇ ਪਤਾ ਲੱਗ ਸਕੇ ਕਮਾਲਪੁਰੇ ਕਬੱਡੀ ਕੱਪ ਦੇ ਬੈਸਟ ਰੇਡਰ ਅੰਬਾ ਸੁਰ ਸਿੰਘ ਤੇ ਪੂਰੀਆ ਸਿਰਸਰ ਦੋਨੇ ਜਾਣੇ ਜੁਆਇੰਟ ਰਹੇ ਹਨ। ਸ਼ੀਲੂ ਬਾਹੂ ਅਕਬਰਪੁਰ ਬੈਸਟ ਜਾਫੀ ਰਿਹਾਗਾ। ਇਹ ਗੱਲ ਉਹਨਾਂ ਨੇ ਫੁੱਲ ਕਲੀਅਰ ਕਰਤੀ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ। ਧੰਨਵਾਦ।